ਕਾ ਗਾਲੀ ਕੋਈ ਨਹੀਂ ਦੁਬਾਰਾ ਛੱਡੋ ਛੱਡੋ ਤਗੜੇ ਹੋ ਗਏ ਜਿੰਨੇ ਛੱਡਾਰੇ ਸਾਹ ਵਾਹਦੇ ਜੋ ਅਗਲੀ 10 ਦੇ ਪਹਿਲਾ ਆ ਜੂਗਾ ਜਿੰਨੇ ਦੁਬਾਰਾ ਛੱਡ ਸਕਦੇ ਛੱਡ ਦੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਾ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਉਛਾ ਜੂ ਬੋਛਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਗੁਰੂ ਦੀ ਕਿਰਪਾ ਵਣੀ ਆ ਧੰਨ ਮਾਂ ਰਾਈ ਖਵਾ ਗਿਆ ਆਹ ਨੂੰ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਐ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਤਾਂ ਪੁੱਤ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਟਾ ਭਰੋ ਥਲੇਓ ਹੰਬਲ ਕੇ ਗਾਲੀ ਕੋਈ ਨਹੀਂ ਚਕਾਰੇ ਛੱਡੋ ਜਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਕਾਰੇ ਛੱਡ ਦੇ ਜੋ ਜਲੀ ਦਾ ਦਿਨ ਹੈ ਪਹਿਲਾ ਅੱਜ ਦਾ ਜਿੰਨੇ ਜਕਾਰੇ ਛੱਡ ਛੱਡੋ ਮਿੰਟ 20 ਦੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮੁਸੀਬਤ ਚੱਲ ਜਾਣੀ ਜੋ ਬੋਲ